ਅੱਜ ਅਸੀਂ ਫ਼ਰੀਦਕੋਟ ਸ਼ਹਿਰ ਦੇ ਇਲਾਕਾ ਨਿਵਾਸੀ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਵਸਦੇ ਮਾਪਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਧਿਆਨ ਵਿੱਚ ਲਿਆਉਣ ਜਾ ਰਹੇ ਹਾਂ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਰਿਆਨ ਵਰਲਡ ਪਬਲਿਕ ਸਕੂਲ ਬਾਰੇ, ਜਿਹੜਾ ਕਿਸੇ ਵੀ ਤਾਰੀਫ ਦਾ ਮੁਹਤਾਜ ਨਹੀਂ। ਤੁਸੀਂ ਇੱਕ ਵਾਰ ਸਕੂਲ ਵਿੱਚ ਵਿਜ਼ਿਟ ਕਰੋਗੇ ਤਾਂ ਜਾਣ ਜਾਓਗੇ ਕਿ ਸਕੂਲ ਦੀ ਮੈਨੇਜਮੈਂਟ ਵੱਲੋਂ ਤੁਹਾਡੇ ਬੱਚਿਆਂ ਦੇ ਭਵਿੱਖ ਨੂੰ ਸੋਹਣਾ ਬਣਾਉਣ ਲਈ ਕਿੱਡੇ ਵੱਡੇ ਵੱਡੇ ਉਪਰਾਲੇ ਕੀਤੇ ਗਏ ਹਨ। ਰਿਆਨ ਵਰਲਡ ਪਬਲਿਕ ਸਕੂਲ ਬਾਰੇ ਤੁਹਾਨੂੰ ਅਸੀਂ ਥੋੜ੍ਹੀ ਜਾਣਕਾਰੀ ਦੇ ਰਹੇ ਹਾਂ। ਸਕੂਲ ਦੀ ਮੈਨੇਜਮੈਂਟ ਵੱਲੋਂ ਬੱਚਿਆਂ ਦੀ ਐਡਮਿਸ਼ਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਸਕੂਲ ਵਿੱਚ ਬੱਚਿਆਂ ਦੀ ਦੇਖਭਾਲ ਲਈ ਵੱਖਰੇ ਤੌਰ ਤੇ ਸੇਵਿਕਾਵਾਂ ਦਾ ਪ੍ਰਬੰਧ, ਹਰ ਸਮੇਂ ਆਰਓ ਪਾਣੀ ਦੀ ਸੁਵਿਧਾ, ਹਰ ਕਲਾਸ ਵਿੱਚ ਸੀਸੀਟੀਵੀ ਕੈਮਰਿਆਂ ਦੀ ਸੁਵਿਧਾ, ਪੂਰਾ ਸਕੂਲ ਗਰਮੀਆਂ ਵਿੱਚ ਏਸੀ ਅਤੇ ਸਰਦੀਆਂ ਵਿੱਚ ਹੀਟਿੰਗ ਸਿਸਟਮ ਦੀਆਂ ਸਹੂਲਤਾਂ ਨਾਲ ਲੈਸ, ਸਮੇਂ-ਸਮੇਂ ਤੇ ਬੱਚਿਆਂ ਦੀ ਜਾਣਕਾਰੀ ਵਧਾਉਣ ਲਈ ਟੂਰ ਪ੍ਰੋਗਰਾਮ, ਬੱਚਿਆਂ ਦੀ ਨੈਤਿਕ ਅਤੇ ਅਧਿਆਤਮਿਕ ਸਿੱਖਿਆ ਤੇ ਪੂਰਾ ਜ਼ੋਰ, ਹਰ ਜਮਾਤ ਤੱਕ ਸੰਚਾਰ ਪ੍ਰਤੀਕਿਰਿਆ ਦੀ ਉਚਿਤ ਵਿਵਸਥਾ, ਬੱਚਿਆਂ ਦੇ ਅੰਗਰੇਜ਼ੀ ਬੋਲਣ ਤੇ ਵਧੇਰੇ ਜ਼ੋਰ, ਪੰਜਾਬੀ ਮਾਂ ਬੋਲੀ ਨੂੰ ਵੀ ਪਹਿਲੀ ਤਜਵੀਜ਼, ਬੱਚਿਆਂ ਨੂੰ ਸਟ੍ਰੈਸ ਤੋਂ ਬਚਾਉਣ ਲਈ ਯੋਗ, ਮੈਡੀਟੇਸ਼ਨ ਅਤੇ ਹੋਰ ਤਰੀਕੇ ਵੀ ਅਪਣਾਏ ਜਾਣ ਦੀ ਸੁਵਿਧਾ, ਹਰ ਤਰ੍ਹਾਂ ਦੀਆਂ ਖੇਡਾਂ ਅਤੇ ਪ੍ਰੈਕਟੀਕਲ ਤਰੀਕੇ ਨਾਲ ਪੜ੍ਹਾਈ ਕਰਾਉਣ ਨੂੰ ਪਹਿਲ, ਬੱਚਿਆਂ ਲਈ ਝੂਲਿਆਂ ਦਾ ਖਾਸ ਪ੍ਰਬੰਧ, ਨਵੀਂ ਤਕਨੀਕ ਦੇ ਕਲਾਸਰੂਮ। ਇਸ ਮੌਕੇ ਰਿਆਨ ਵਰਲਡ ਪਬਲਿਕ ਸਕੂਲ ਦੇ ਚੇਅਰਮੈਨ ਗੁਰਵਿੰਦਰ ਸਿੰਘ ਬਰਾੜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਕੂਲ ਵਿੱਚ ਬੱਚਿਆਂ ਦਾ ਭਵਿੱਖ ਵਧੀਆ ਬਣਾਉਣ ਬਾਰੇ ਅਤੇ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਬਾਰੇ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਮੈਂ ਦੱਸਣਾ ਚਾਹੂੰਗਾ ਜੀ, ਆਪਣੇ ਮੈਨੇਜਮੈਂਟ ਵੱਲੋਂ newly open school ਰਿਆਨ ਵਰਲਡ ਪਬਲਿਕ school, ਜੋ ਕਿ ਆਈਸੀਐਸਈ ਬੋਰਡ ਦੇ ਕ੍ਰਾਈਟੀਰੀਏ ਅਧੀਨ ਵਿੱਦਿਆ ਦੇਣ ਲਈ ਸ਼ੁਰੂ ਕੀਤਾ ਗਿਆ ਹੈ ਤੇ ਇਹ ਨਵਾਂ ਸਕੂਲ ਫ਼ਰੀਦਕੋਟ ਏਰੀਏ ਦੇ ਵਿੱਚ ਆਇਆ ਹੈ ਤੇ ਇੱਥੇ ਬਹੁਤ ਹੀ ਅੱਛੀ ਫੈਸਿਲਿਟੀਜ਼ ਲਈ ਕਿਹਾ ਗਿਆ ਹੈ। ਅਸੀਂ ਇਸ ਦਾ ਮੈਨੀਫੈਸਟ ਕਰਦੇ ਹਾਂ ਅੱਛੀ ਫੈਸਿਲਿਟੀਜ਼, ਜਿਵੇਂ ਕਿ ਅੱਛੇ ਤਜਰਬੇਕਾਰ ਟੀਚਰਸ ਤੇ ਜੋ ਕਿ ਆਊਟ ਆਫ ਸਟੇਟ ਜਾਂ ਵਿਦਇਨ ਸਟੇਟ ਜਾਂ ਨੀਅਰ ਟੂ ਸਿਟੀਜ਼ ਹੋਣ। ਤੇ ਇਸੇ ਤਰ੍ਹਾਂ ਅਸੀਂ ਇੱਥੇ ਬਹੁਤ ਅੱਛੀਆਂ facilities, AC classrooms, heat in winters ਦੇ ਵਿੱਚ ਹੀਟਿੰਗ ਦੀ ਫੈਸਿਲਿਟੀਜ਼ ਤੇ ਸਮਾਰਟ ਕਲਾਸਰੂਮਸ ਬਹੁਤ ਹੀ ਆਕਰਸ਼ਿਤ ਸਕੂਲ ਤੇ ਬਹੁਤ ਹੀ ਅੱਛੀ ਲੁਕੇਸ਼ਨ ਤੇ ਨੈਸ਼ਨਲ ਹਾਈਵੇ ਫ਼ਰੀਦਕੋਟ ਤੇ ਖੁੱਲ੍ਹਿਆ ਹੈ ਤੇ ਇਸ ਦੇ ਵਿੱਚ ਅਸੀਂ 15 ਫਰਵਰੀ ਤੱਕ ਕੁਛ ਕ੍ਰਾਈਟੀਰੀਏ ਅਧੀਨ ਐਡਮਿਸ਼ਨ ਫੀਸ ਤੋਂ ਵੀ ਰਾਹਤ ਦਿੱਤੀ ਹੋਈ ਹੈ। ਅਸੀਂ ਨਹੀਂ ਲੈ ਰਹੇ ਐਡਮਿਸ਼ਨ ਫੀਸ, ਜਿਸ ਦੇ ਵਿੱਚ ਸਿਰਫ ਰਜਿਸਟ੍ਰੇਸ਼ਨ ਚਾਰਜਿਸ, ਐਨੂਅਲ ਚਾਰਜਿਸ ਤੇ ਟਿਊਸ਼ਨ ਫੀਸ ਹੀ ਲੈ ਰਹੇ ਹਾਂ ਤੇ ਐਡਮਿਸ਼ਨਸ ਸ਼ੁਰੂ ਹੈ ਜੀ। ਹੋਰ ਇੱਕ ਅਸੀਂ ਆਪਣੀ ਹੋਰ ਵਿਸ਼ੇਸ਼ਤਾ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਪ੍ਰੋਪਰ ਧਿਆਨ ਮੈਨੇਜਮੈਂਟ ਦਾ ਇਸ ਚੀਜ਼ ਤੇ ਹੈ ਵੀ ਬੱਚਿਆਂ ਤੇ ਪੜ੍ਹਾਈ ਦਾ ਘੱਟ ਤੋਂ ਘੱਟ ਬੋਝ, ਜੋ ਕਿ ਬੱਚਿਆਂ ਨੂੰ ਡਿਪਰੈਸ਼ਨ ਦੇ ਵਿੱਚ ਬਦਲ ਕੇ ਬਹੁਤ ਜ਼ਿਆਦਾ ਬੱਚਿਆਂ ਤੇ ਮੈਂਟਲ ਹੈਲਥ ਨੂੰ ਇਫੈਕਟ ਕਰਦਾ ਤੇ ਜੋ ਕਿ ਉਹਨਾਂ ਦੇ ਫਿਊਚਰ ਵਾਸਤੇ ਵੀ ਬਹੁਤ ਮਾੜਾ, ਬੱਚੇ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਤੇ ਜੋ ਕਿ ਚੀਜ਼ਾਂ ਸਾਡੇ ਵਾਸਤੇ, ਜਦੋਂ ਕਿ ਪੜ੍ਹਾਈ ਇੱਕ ਵਰਦਾਨ ਹੋਣੀ ਚਾਹੀਦੀ ਸੀ, ਉਹ ਬੋਝ ਦੇ ਕਾਰਨ ਉਹ ਇੱਕ ਮਤਲਬ ਸਾਡੇ ਲਈ ਹਾਨੀਕਾਰਕ ਬਣਦੀ ਜਾ ਰਹੀ ਹੈ। ਸਾਡਾ ਮੇਨ ਮੰਤਵ ਇਹੀ ਹੈ ਵੀ ਬੱਚੇ ਤੇ ਪੜ੍ਹਾਈ ਦਾ ਬੋਝ ਘੱਟ ਤੋਂ ਘੱਟ ਤੇ ਉਹਨੂੰ ਐਜੂਕੇਸ਼ਨ ਕਿਸ ਤਰ੍ਹਾਂ ਪ੍ਰੈਕਟੀਕਲੀ ਤੇ ਵਿਦ ਐਕਟੀਵਿਟੀਜ਼ ਦਿੱਤੀ ਜਾਵੇ ਤੇ ਉਹਨੂੰ ਰੈਪੀਟੀਸ਼ਨਸ ਕਰਵਾਈਆਂ ਜਾਣ, ਕੋਈ ਫੇਅਰ ਨੋਟਬੁੱਕਸ ਬਣਾਉਣ ਦਾ ਜ਼ਿਆਦਾ ਬੋਝ ਨਾ ਦਿੱਤਾ ਜਾਵੇ, ਬੱਚਾ ਥੋਰੋ ਸਟੱਡੀ ਕਰੇ, ਉਹਨਾਂ ਦਾ ਬੇਸ ਸਟਰੋਂਗ ਬਣਾਇਆ ਜਾਵੇ। ਇਹ ਸਾਡੇ ਮੇਨ ਮੰਤਵ ਹੈ। ਸਟੱਡੀ ਦੇ ਵਿੱਚ ਵੀ ਅਸੀਂ ਸਟੱਡੀ ਬੱਚਿਆਂ ਨੂੰ ਕਰਵਾਈਏ। ਫਿਰ ਸਾਡੇ ਹੋਰ ਮੰਤਵ ਇਹ ਹੈ ਜੀ ਵੀ ਅਸੀਂ ਇਹਨਾਂ ਦੇ ਬੱਚਿਆਂ ਦੀ ਬੁਨਿਆਦੀ ਢਾਂਚੇ ਦੇ ਉੱਤੇ ਉਹਨਾਂ ਨੂੰ ਮੋਰਲ ਐਜੂਕੇਸ਼ਨ, ਉਹਨਾਂ ਦੀ ਪਰਸਨੈਲਿਟੀ ਡਿਵਲਪਮੈਂਟ ਕਰੀਏ, ਜਿਸ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਬੱਚੇ ਅੱਜ ਕੱਲ੍ਹ ਜੋ ਹੈ ਉਹ ਬਹੁਤ ਸ਼ਾਈ ਕਰਦੇ ਆ ਜਾਂ ਉਹ ਬੋਲ ਨਹੀਂ ਪਾਉਂਦੇ ਚਾਰ ਬੰਦਿਆਂ ਦੇ ਵਿੱਚ ਖੜ੍ਹ ਕੇ, ਉਸ ਦਾ ਤਰੀਕਾ ਕਿਸ ਤਰ੍ਹਾਂ ਬੋਲਣਾ, ਉਹ ਸਾਰਾ ਉਹਨਾਂ ਨੂੰ ਦੱਸਿਆ ਜਾਵੇ। ਮੈਂ ਇਸ ਇਲਾਕੇ ਦੇ ਫ਼ਰੀਦਕੋਟ ਤੇ ਆਸ-ਪਾਸ ਦੇ ਇਲਾਕੇ ਨੂੰ ਇਹ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣੇ ਬੱਚਿਆਂ ਦੀ ਐਡਮਿਸ਼ਨ ਇੱਥੇ ਕਰਵਾ ਕੇ ਉਹਨਾਂ ਦੇ ਸੁਨਹਿਰੀ ਭਵਿੱਖ ਲਈ ਆਪਾਂ ਉਸ ਦੀ ਨੀਂਹ ਰੱਖੀਏ। ਤੇ ਇਹ ਕਲਾਸਿਸ ਐਡਮਿਸ਼ਨ ਸ਼ੁਰੂ ਹੈ ਜੀ, ਪਲੇਵੇ ਸਕੂਲ ਤੋਂ ਲੈ ਕੇ 8 ਸਟੈਂਡਰਡ ਤੱਕ ਐਡਮਿਸ਼ਨ ਸ਼ੁਰੂ ਹੈ ਤੇ ਇਹ ਸਕੂਲ ਸਾਰੀਆਂ ਸਟਰੀਮਸ ਦੇ ਨਾਲ ਪਲੱਸ 2 ਤੱਕ ਹੈ।